ਭੰਨੇ ਨਿਸੁ ਸਹਜ ਸੁਭਾਏ ਦਰਸ਼ਨ ਪਰਸਿਆ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵਾ ਸਿਪ ਤਖ ਸੰਮਦੀ ਨੂਰ ਅਰ ਸਹੁ ਕੁਰ ਸਹੁ ਟਟੀਐ ਤੁਧ ਡਿਠ ਸਚੇ ਪਾਤਿ ਸਾਹ ਮਲ ਜਨਮ ਜਨਮ ਦੇ ਕਟਿਏ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹ ਹੋ ਥਿਸ ਪਾਸ ਬਹਿਠਿਆ ਸੋਹੀਆ ਸਭਨਾ ਦਾ ਵੇਸਾ ਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾ ਸਾਹੋ ਜਿਸ ਪਾਸ ਬਹਿਟਿਆ ਸੋਹੀਐ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਜੈ ਤਸਰੀ ਮਹੱਲਾ 4 ਹਰ ਪਹਿਲਾ ਚੌਪਦੇ ਇੱਕ ਊੰਕਾਰ ਸਤ ਗੁਰ ਪ੍ਰਸਾਦਿ ਮੇਰਾ ਹੀ ਯਾਰਾ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਤਰਿਓ ਮੇਰਾ ਮੱਥ ਜਨਮ ਜਨਮ ਕੇ ਕੈਲ ਬੇਖ ਦੁਖ ਉੱਤਰੇ ਗੋਰੇ ਨਾਮ ਦੀਓ ਰੇਨ ਲੱਤ ਮੇਰਾ ਹਿਆਰ ਰਤਨ ਨਾਮ ਹਾਰੇ ਬਸਿਆ ਗੋਰੇ ਹਾਥੋ ਤਰਿਓ ਮੇਰਾ ਮੱਥ ਜਨਮ ਜਨਮ ਕੇ ਕਿਲ ਬਿਖ ਗੋਰੇ ਨਾਮ ਦੀਓ ਰਨ ਲਾਥਾ ਮੇਰੇ ਮਨ ਭਾਜ ਰਾਮ ਨਾਮ ਸਾਬੇ ਅਰਥਾ ਗੋਰੇ ਪੂਰਾ ਹਾਰੇ ਨਾਮ ਦਰੜਾਇਆ ਬੇਨਾਵਾ ਜੀਵਨ ਬਿਰਤਾਂ ਰਹਾ ਕ ਕ ਤੇ ਮੋਹ ਮਾਇਆ ਨਿਤ ਫਤਾਂ ਤੇਨ ਸਾਧੂ ਚਰਨਨ ਸੇਵੇ ਕਬਹੁ ਤੇਨ ਸਭ ਜਨਮ ਅਕਾਥ ਜੇਨ ਸਾਧੂ ਚਾਰਾਣਾ ਸਾਧ ਪਗ ਸੇਵੇ ਤੈਨ ਸਫਲੇਉ ਜਨਮ ਸੰਤਾਂ ਦਾਸੋ ਦਾਸ ਦਸਨ ਕੋ ਹਾਰੇ ਦਇਆ ਤਾਰੇ ਜਗ ਨਾਥਾ ਹਮ ਅੰਦਲੇ ਗਿਆਨਹੀਨ ਅਗਿਆਨੀ ਕਿਉ ਅੱਲਾ ਹੈ ਮਾਰਗੇ ਪੰਥ ਹਮ ਅੰਦਲੇ ਕੋ ਗੁਰ ਅੰਚਲ ਦੀ ਜਾਨ ਨਾਨਕ ਚੱਲ ਹੈ ਮਿਲੰਥਾ हम अंदले ज्ञानहीन अज्ञानी क्यों चल है मारगे पंथा हम अंदले को गुरु अंचल दीजा ज्ञान नानक चल है गुरु जी का खालसा वाहे गुरु जी की फते जैत सरी मोहला चौथा घर पहला चौपदे एक ਉੰਕਾਰ ਸਤ ਗੁਰ ਪ੍ਰਸਾਦ ਮੇਰਾ ਹਿਰਦੈ ਰਤਨ ਨਾਮ ਹਾਰੇ ਬਸਿਆ ਗੋਰੇ ਹਾਥ ਧਰਿਓ ਮੇਰਾ ਮਾਥਾ ਜਨਮ ਜਨਮ ਕੇ ਕਿਲ ਬੇਖਾਂ ਦੁਖੀ ਉੱਤਰੇ ਗੋਰੇ ਨਾਮ ਦਿਯੋ ਰੇਨ ਲਾਥਾ